ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਜੀ ਕੀ ਫਤਿਹ।
ਸਾਧ ਸੰਗਤ ਜੀ, ਜੋ ਸਾਡੀ ਵੀਡੀਓ ਨੂੰ ਵੇਖ ਰਹੇ ਆ, ਅਸੀਂ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਅੱਗੇ ਅਰਦਾਸ ਬੇਨਤੀ ਕਰਦੇ ਹਾਂ। ਅੱਜ ਪੰਜਾਬ ਦਾ ਜੋ ਹੜ੍ਹ ਆਏ ਹੋਏ ਆ, ਹੜ੍ਹ ਦੇ ਪੀੜਤ ਜਿਹੜੀ ਸੰਗਤ ਹੈ, ਤਾਂ ਜੋ 23 ਜ਼ਿਲ੍ਹਿਆਂ ਦੇ ਵਿੱਚ ਦਰਿਆ ਦੇ ਪਾਣੀ ਆਏ ਹੋਏ ਆ ਤੇ 23 ਜਿਹੜੇ ਜ਼ਿਲ੍ਹੇ ਆ, ਉਹਨਾਂ ਦੇ ਵਿੱਚ ਬਹੁਤ ਮੰਦੀ ਹਾਲ ਨਗਰਾਂ ਦੀ ਹੈ। ਜਿਹੜੇ ਪਸ਼ੂ ਰੁੜ੍ਹ ਗਏ, ਕਈ ਜਾਨੀ ਨੁਕਸਾਨ ਵੀ ਹੋਇਆ ਹੈ, ਆਦਮੀ ਰੁੜ੍ਹ ਗਏ, ਕਈਆਂ ਦੇ ਮਕਾਨ ਕੋਠੀਆਂ ਵੱਡੀਆਂ ਵੱਡੀਆਂ ਰੁੜ੍ਹ ਗਈਆਂ। ਤਾਂ ਸਾਧ ਸੰਗਤ ਜੀ, ਬੜੇ ਪੰਜਾਬ ਦੇ ਜਿਹੜੇ ਬਚੇ ਹੋਏ ਇਲਾਕੇ, ਉਹਨਾਂ ਨੇ ਸਹਾਇਤਾ ਕੀਤੀ ਹੈ। ਬਹੁਤ ਜਿਹੜਾ ਰਾਸ਼ਨ ਲੈ ਕੇ ਜਾਂਦੇ ਆ ਟਰਾਲੀਆਂ ਦੇ, ਬਹੁਤ ਜ਼ਿਆਦਾ ਸਹਾਇਤਾ ਕੀਤੀ ਹੈ। ਸਰਕਾਰਾਂ ਨੂੰ ਵੀ ਚਾਹੀਦਾ ਹੈ ਕਿ ਉਹਨਾਂ ਦੀ ਦੇਖਭਾਲ ਕੀਤੀ ਜਾਵੇ। ਜਿਹੜੀਆਂ ਫਸਲਾਂ ਹੈ, ਉਹ 4-5 ਸਾਲ ਉੱਥੇ ਨਹੀਂ ਹੋਣਗੀਆਂ, ਕਿਉਂਕਿ ਰੇਤਾ ਜਿਹੜੀ ਹੈ ਬਹੁਤ ਚੜ੍ਹ ਚੁੱਕੀ ਹੈ। ਉਹ ਰੇਤਾ ਨੂੰ ਜ਼ਮੀਨਾਂ ਬਣਾਉਣ ਵਾਸਤੇ, ਰੇਤਾ ਨੂੰ ਕੱਢਣ ਵਾਸਤੇ ਸਰਕਾਰਾਂ ਨੂੰ ਚਾਹੀਦਾ ਹੈ ਕਿ ਉਹ ਜ਼ਿੰਮੇਵਾਰੀ ਸਰਕਾਰ ਲਵੇ, ਉਹਨਾਂ ਦੀਆਂ ਜ਼ਮੀਨਾਂ ਬਣਾ ਕੇ ਦੇਵੇ। ਤਾਂ ਉਹਨਾਂ ਜਿਨ੍ਹਾਂ ਦੇ ਮਕਾਨ ਡਿੱਗ ਗਏ ਨੇ, ਗਰੀਬਾਂ ਦੇ, ਮਜ਼ਦੂਰਾਂ ਦੇ, ਅਮੀਰਾਂ ਦੇ। ਹੁਣ ਅਮੀਰ ਜਿਹੜੇ ਸੀ ਉਹ ਵੀ ਗਰੀਬ ਬਣ ਚੁੱਕੇ ਨੇ, ਤੇ ਜਿਹੜੇ ਗਰੀਬ ਸੀ ਉਹ ਤਾਂ ਗਰੀਬ ਸੀ ਨਾ, ਉਹ ਤਾਂ ਪਹਿਲੋਂ ਹੀ ਗਰੀਬ ਸੀ। ਸਾਰਿਆਂ ਦੇ, ਮਜ਼ਦੂਰਾਂ ਦੇ, ਕਿਸਾਨਾਂ ਦੇ, ਜ਼ਿਮੀਂਦਾਰਾਂ ਦੇ, ਸਾਰਿਆਂ ਦੇ ਇਹ ਘਰ ਬਣਾ ਕੇ ਦੇਵੇ ਸਰਕਾਰ। ਤਾਂ ਅਸੀਂ ਬਾਬੇ ਨਾਨਕ ਜੀ ਦੇ ਅੱਗੇ ਅਰਦਾਸ ਕਰਦੇ ਹਾਂ, ਜਿਹੜੇ ਇਲਾਕੇ ਬਚੇ ਨੇ ਉਹ ਇਲਾਕੇ ਦੇ ਮਿਹਰ ਭਰਿਆ ਸਿਰ ਤੇ ਹੱਥ ਰੱਖੇ ਮੇਰਾ ਕਲਗੀਆਂ ਵਾਲਾ ਪਾਤਸ਼ਾਹ ਧੰਨ ਗੁਰੂ ਨਾਨਕ, ਗੁਰੂ ਗ੍ਰੰਥ ਸਾਹਿਬ ਮਹਾਰਾਜ, ਅਮਰ ਸ਼ਹੀਦ ਬਾਬਾ ਜੀਵਨ ਸਿੰਘ, ਬਾਬਾ ਹਿੰਮਤ ਸਿੰਘ, ਬਾਬਾ ਦੀਪ ਸਿੰਘ, ਬਾਬਾ ਵੀਰ ਸਿੰਘ, ਬਾਬਾ ਧੀਰ ਸਿੰਘ, ਸਾਰੇ ਸ਼ਹੀਦ ਸਿੰਘ ਪਾਤਸ਼ਾਹ ਦੇ ਕਿਰਪਾ ਕਰਨ ਉਸ ਸੰਗਤ ਦੀ। ਤਾਂ ਇੱਕ ਸੰਗਤ ਨੂੰ ਇਹ ਬੇਨਤੀ ਹੈ ਕਿ ਰਾਸ਼ਨ ਜਿਹੜਾ ਤਾਂ ਬਹੁਤ ਜਾਈ ਤੁਰਿਆ ਜਾ ਰਿਹਾ ਹੈ, ਪਰ ਜਦੋਂ ਪਾਣੀ ਲਹਿ ਗਿਆ, ਇਹ ਸੰਗਤ ਜੀ ਉਹਨਾਂ ਦੀ ਫੇਰ ਬਾਂਹ ਸੰਗਤ ਹੀ ਫੜੇ। ਤਾਂ ਗੁਰੂ ਦੇ ਪਿਆਰੇ, ਇਹ ਨਾ ਹੋਵੇ ਕਿ ਬਾਅਦ 'ਚ ਕੋਈ ਉਹਨਾਂ ਦੇ ਦੇਖਭਾਲ ਨਾ ਕਰੇ, ਕੋਈ ਰਾਸ਼ਨ ਨਾ ਪਹੁੰਚਾਵੇ, ਕੋਈ ਉਹਨਾਂ ਦੀ ਜ਼ਮੀਨਾਂ ਨਾ ਬਣਾਵੇ। ਮੈਂ ਇਹੋ ਹੀ ਬੇਨਤੀ ਕਰਦਾ ਹਾਂ ਕਿ ਸਾਰੀ ਸੰਗਤ ਜਿਹੜੇ ਬਹੁਤ ਪੰਜਾਬ ਜਿਹੜਾ ਹੈ, ਇਹ ਬਹੁਤ ਵੱਡਾ ਹੈ। ਕਈ ਇਲਾਕੇ ਜਿਹੜੇ, ਕਈ ਨਗਰ ਜਿਹੜੇ ਜ਼ਿਲ੍ਹੇ ਹੈ, ਉਹ ਹੀ ਪਾਣੀ ਹੇਠ ਆਏ ਨੇ, ਬਾਕੀ ਬਚੇ ਨੇ। ਸਾਰੀਆਂ ਸੰਗਤਾਂ ਨੂੰ ਇਹ ਹੱਥ ਜੋੜ ਕੇ ਬੇਨਤੀ ਹੈ ਕਿ ਬਾਅਦ ਵਿੱਚ ਵੀ ਭਾਈ ਉਹਨਾਂ ਦੀ ਸਹਾਇਤਾ ਕਰਿਓ। ਇੰਨੀ ਹੀ ਮੈਂ ਬੇਨਤੀ ਕਰਦਾ ਹਾਂ। ਗੁਰੂ ਅੱਗੇ ਅਰਦਾਸ ਅਸੀਂ ਸਾਰਾ ਪਰਿਵਾਰ ਕਰਦੇ ਹਾਂ।